ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਆਪਾਂ ਗੱਲਬਾਤ ਕਰਨੀ ਹੈ ਕਿਸਾਨ ਵੀਰਾਂ ਦਾ ਮੁੱਖ ਸਵਾਲ ਆ ਜਿਹੜਾ ਇੰਨੀ ਦਿਨੀ ਮਤਲਬ ਨਦੀਨ, ਇੱਕ ਤਾਂ ਨਦੀਨਾਂ ਦੀ ਰੋਕਥਾਮ ਤੇ ਉਦੋਂ ਇਲਾਵਾ ਜਿਹੜਾ ਸਵਾਲ ਆ ਕਿ ਸਾਡੀ ਕਣਕ ਬੂਝਾ ਨਹੀਂ ਬਣਾ ਰਹੀ, ਸਾਡੀ ਕਣਕ ਦਾ ਰੰਗ ਨਹੀਂ ਬਣ ਰਿਹਾ, ਕਣਕ ਪੀਲੀ ਪੈ ਰਹੀ ਹੈ, ਦੌਗੀਆਂ ਦੇ ਵਿੱਚ ਪੱਤੇ ਚਿੱਟੇ ਹੋ ਗਏ ਜਾਂ ਪੱਤੇ ਪੀਲੇ ਹੋ ਗਏ ਜਾਂ ਬੂਟੇ ਕਿਤੇ ਕਿਤੇ ਜਿਹੜੇ ਹੈਗੇ ਪੱਤੇ ਸੁੱਕ ਰਹੇ ਜਾਂ ਬੂਟੇ ਸੁੱਕ ਰਹੇ, ਉਹਦੇ ਬਾਰੇ ਆਪਾਂ ਗੱਲਬਾਤ ਕਰਨੀ। ਜੇ ਕੋਈ ਨਵੇਂ ਕਿਸਾਨ ਵੀ ਜੁੜੇ, ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦੱਬ ਲਓ। ਜੇ ਫੇਸਬੁੱਕ ਪੇਜ 'ਤੇ ਦੇਖ ਰਹੇ ਤਾਂ ਪੇਜ ਫੋਲੋ ਕਰ ਸਕਦੇ ਤਾਂ ਕਿ ਹਰ ਇੱਕ ਨਵੀਂ ਅਪਡੇਟ ਤੁਹਾਨੂੰ ਮਿਲਦੀ ਰਹੇ। ਇੱਕ ਤਾਂ ਪਹਿਲਾਂ ਕਿਸਾਨ ਵੀਰੋ ਸਮੱਸਿਆ ਆਈ ਕਿਤੇ ਕਿਤੇ ਦੌਗੀਆਂ 'ਚ ਕਣਕ ਨਾ ਉੱਗਣ ਦੀ, ਕਿਤੇ ਕੋਈ ਸਟੈਮ ਬੋਰਰ ਦੀ ਸੁੰਡੀ ਦੀ ਸਮੱਸਿਆ ਆ ਗਈ। ਉੱਥੇ ਦੌਗੀਆਂ ਦੇ ਵਿੱਚ ਮੈਂ ਪਹਿਲਾਂ ਵੀ ਬੇਨਤੀਆਂ ਕੀਤੀਆਂ ਕਿ ਕਣਕ ਦੁਬਾਰਾ ਬੀਜਣ ਨਾਲੋਂ ਦੌਗੀਆਂ ਦੇ ਵਿੱਚ ਤੁਸੀਂ ਛੱਟਾ ਦਿਓ, ਪਾਣੀ ਛੱਡ ਦਿਓ ਜਾਂ ਜ਼ੀਰੋ ਡਰਿਲ ਦੇ ਨਾਲ ਆਪਾਂ ਜਿੱਥੇ ਜਿੱਥੇ ਨਹੀਂ ਕਣਕ ਉੱਗੀ ਉੱਥੇ ਆਪਾਂ ਬੀਜ ਸਕਦੇ ਹਾਂ, ਬਜਾਏ ਕਿ ਆਪਾਂ ਸਾਰੀ ਕਣਕ ਦੁਬਾਰਾ ਬੀਜੀਏ, ਕਿਉਂਕਿ ਸਾਰੀ ਕਣਕ ਤੁਸੀਂ ਦਸੰਬਰ 'ਚ, ਉਹ ਵੀ ਅੱਧ ਦਸੰਬਰ ਤੱਕ ਬਿਜਾਈ ਕਰੋਗੇ ਤਾਂ ਉਹ ਤੋਂ ਆਪਾਂ ਬਹੁਤੇ ਝਾੜ ਦੀ ਆਸ ਨਹੀਂ ਕਰ ਸਕਦੇ। ਚਲੋ ਉਦੋਂ ਬਾਅਦ ਆ ਗਿਆ, ਹੁਣ ਮੈਂ ਜਿਹੜੀਆਂ ਤੁਹਾਡੇ ਨਾਲ ਕਲਿੱਪਸ ਸਾਂਝੀਆਂ ਕੀਤੀਆਂ ਨੇ ਵੱਖ-ਵੱਖ ਕਿਸਾਨ ਵੀਰਾਂ ਤੋਂ ਆਈਆਂ, ਇਹਨਾਂ ਦੇ ਵਿੱਚ ਸਲਫਰ ਤੱਤ ਦੀ, ਜਿਹੜਾ ਪੂਰਾ ਖੇਤ ਪੀਲਾ ਦਿਖ ਰਿਹਾ, ਸਲਫਰ ਤੱਤ ਦੀ ਘਾਟ, ਜਿੱਥੇ ਦੌਗੀਆਂ ਦੇ ਵਿੱਚ ਕਣਕ ਦੇ ਪੱਤੇ ਇੱਕ ਥਾਂ ਤੋਂ ਵਿਚਾਲਿਓਂ ਵਿਚਾਲਿਓਂ ਚਿੱਟੇ ਹੋ ਰਹੇ ਆ, ਜਿੰਕ ਤੱਤ ਦੀ ਘਾਟ, ਜਿੱਥੇ ਜਿਹੜੇ ਹੈਗੇ ਆ ਦੌਗੀਆਂ ਦੇ ਵਿੱਚ ਪੀਲਾਪਣ ਤੇ ਬੂਟੇ ਸੁੱਕ ਰਹੇ ਆ, ਪੱਤੇ ਮਰ ਰਹੇ ਆ, ਜਿੰਕ ਆਪਣੀ ਮੈਗਨੀਜ਼ ਦੀ ਘਾਟ। ਵੱਖ-ਵੱਖ ਮੈਂ ਤੁਹਾਨੂੰ ਬੇਨਤੀਆਂ ਕਰਦਾ ਹੁੰਦਾ ਕਿਸਾਨ ਵੀਰੋ ਕਿ ਇੱਕ ਕਿਸਾਨ ਵੀਰਾਂ ਨੂੰ ਇਹ ਹੁੰਦਾ ਕਿ ਜਦੋਂ ਆਪਣੇ ਫਸਲ ਜਿਹੜੀ ਦਬਦੀ ਹੈ, ਜਦੋਂ ਆਪਾਂ ਸਪਰੇਅ ਕਰਦੇ ਹਾਂ, ਜਦੋਂ ਆਪਾਂ ਕੋਈ ਖੁਰਾਕ ਦਿੰਦੇ ਹਾਂ, ਫਿਰ ਆਪਾਂ ਨੂੰ ਐਂ ਹੁੰਦਾ ਕਿ ਆਪਾਂ ਅੱਜ ਜਿਹੜੀ ਖਾਦ ਖੁਰਾਕ ਪਾਈ ਜਾਂ ਅੱਜ ਸਪਰੇਅ ਕੀਤੀ ਅਤੇ ਕੱਲ੍ਹ ਨੂੰ ਸਾਡੇ ਜਿਉਂਦਿਆਂ ਨੂੰ ਆਪਣੇ ਸੋਰੀ ਕੱਲ੍ਹ ਨੂੰ ਸਾਡੇ ਜਾਂਦਿਆਂ ਨੂੰ ਜਿਹੜਾ ਹੈਗਾ ਕਣਕ ਆ ਜਿਹੜੀ ਉਹ ਪੂਰਾ ਬੂਝਾ ਮਾਰ ਜਾਵੇ ਅਤੇ ਪੂਰੀ ਹਰੀ ਹੋ ਜਾਵੇ। ਸੋ ਤੁਹਾਨੂੰ ਵੀ ਪਤਾ ਕਿ ਜਿਹੜਾ ਖੇਤੀ ਦੇ ਵਿੱਚ ਹੱਥਾਂ 'ਤੇ ਸਰ੍ਹੋਂ ਨਹੀਂ ਜੰਮਦੀ ਹੁੰਦੀ, ਆਪਾਂ ਨੂੰ ਥੋੜ੍ਹਾ ਜਿਹਾ ਸਬਰ ਦੇ ਨਾਲ ਵੀ ਚੱਲਣਾ ਪੈਂਦਾ। ਮੈਂ ਪਹਿਲਾਂ ਵੀ ਵਾਰ-ਵਾਰ ਬੇਨਤੀਆਂ ਕੀਤੀਆਂ ਕਿ ਫਿਰ ਆਪਾਂ ਕੀ ਕਰਦੇ, ਕਾਹਲੀ ਦੇ ਵਿੱਚ ਬਾਜ਼ਾਰੋਂ ਲਿਆ ਲਿਆ ਕੇ ਸਮਾਨ ਪਾਉਣੇ, ਪੈਕਟ ਪਾਉਣੇ ਆ, ਹੋਰ ਕੋਈ ਮਸਾਲੇ ਸਿੱਟਦੇ ਆ, ਉਹਦੇ ਨਾਲ ਆਪਣਾ ਖਰਚਾ ਵੱਧਦਾ। ਗੱਲ ਜਾ ਕੇ ਉੱਥੇ ਹੀ ਪੂਰੀ ਹੋਣੀ ਹੁੰਦੀ ਹੈ ਜਿਹੜੇ ਖਾਦ ਖੁਰਾਕ, ਜੇ ਹੁਣ ਜਿੰਕ ਦੀ ਘਾਟ ਆ ਤਾਂ ਜਿੰਕ ਨਾਲ ਹੀ ਪੂਰੀ ਹੋਣੀ, ਜੇ ਮੈਗਨੀਜ਼ ਦੀ ਘਾਟ ਆ ਮੈਗਨੀਜ਼ ਨਾਲ ਹੀ ਪੂਰੀ ਹੋਣੀ ਆ, ਜੇ ਉਹ ਸਲਫਰ ਦੀ ਘਾਟ ਆ ਤਾਂ ਉਹ ਸਲਫਰ ਦੇ ਨਾਲ ਹੀ ਪੂਰੀ ਹੋਣੀ ਹੈ, ਅਤੇ ਜੇ ਉਹ ਲੋਹਾ ਤੱਤ ਦੀ ਕਿਤੇ ਘਾਟ ਆ ਗਈ ਆਪਣੇ ਰੇਤਲੀ ਜ਼ਮੀਨ 'ਚ ਤਾਂ ਉਹ ਲੋਹਾ ਤੱਤ ਦੇ ਨਾਲ ਹੀ ਪੂਰੀ ਹੋਣੀ ਆ। ਹੋਰ ਆਪਾਂ ਖਾਦ ਖੁਰਾਕ ਜਿਹੜੀ ਮਰਜ਼ੀ ਦੇ ਲਈਏ। ਜਿੱਥੇ ਕਣਕ ਤੁਹਾਨੂੰ ਲੱਗਦਾ ਕਿ ਬਹੁਤ ਜ਼ਿਆਦਾ ਦਬੀ ਹੈ, ਉੱਥੇ ਤੁਸੀਂ ਇੱਕ ਹੋਰ ਕਰ ਸਕਦੇ ਆ ਕਿ 1 ਕਿਲੋ ਮੈਗਨੀਜ਼ ਸਲਫੇਟ 30.5%, 1 ਕਿਲੋ ਜ਼ਿੰਕ ਸਲਫੇਟ 21%, ਅੱਧਾ ਕਿਲੋ ਕਲੀ ਕਿੱਲੇ ਮਗਰ ਰਾਤ ਨੂੰ ਭਿਉਂ ਕੇ ਉਹਦਾ ਸਵੇਰ ਨੂੰ ਨਿੱਤਰਿਆ ਪਾਣੀ ਵਰਤਣਾ ਆਪਾਂ ਸਪਰੇਅ ਦੇ ਵਿੱਚ, ਅਤੇ 1 ਤੋਂ 2 ਕਿਲੋ ਯੂਰੀਆ ਵਰਤਣੀ। ਇਹ ਪ੍ਰਤੀ ਏਕੜ ਦਾ ਫਾਰਮੂਲਾ ਆਪਣਾ ਜਿਹੜਾ ਆਪਣੇ ਵਾਲਾ ਤੱਤਾਂ ਵਾਲੀ ਸਪਰੇਅ ਆਪਾਂ ਫਟਾਰੇ ਵਾਸਤੇ ਕਹਿ ਦਿੰਦੇ ਹਾਂ।
ਇਹਦੇ ਨਾਲ ਤੁਸੀਂ 200 ਤੋਂ 300 ml Sagarika IFFCO ਦੀ ਆਉਂਦੀ ਆ, ਉਹ ਤੁਸੀਂ ਸੀਵੀਡ ਐਕਸਟ੍ਰੈਕਟ ਆ, ਉਹ ਜਿਹੜੀ ਹੈਗੀ ਇਮੀਡੀਏਟ ਜਿਹੜੀ ਅਮਾਈਨੋ ਐਸਿਡ ਮਿਲਦੇ ਫਸਲ ਨੂੰ, ਉਹ ਤੁਸੀਂ ਨਾਲ ਵਰਤ ਸਕਦੇ ਆ ਇੱਕ ਸਪਰੇਅ ਦੇ ਵਿੱਚ ਤਾਂ ਦੋ ਸਪਰੇਆਂ ਦੇ ਵਿੱਚ, ਜੇ ਤੁਹਾਨੂੰ ਲੱਗਦਾ ਕਿ ਸਾਨੂੰ ਬਹੁਤ ਜ਼ਿਆਦਾ ਜਿਹੜੀ ਕਣਕ ਆ ਉਹ ਦਬ ਰਹੀ ਆ ਜਾਂ ਪੀਲੀ ਪੈ ਰਹੀ ਹੈ। ਇੱਕ ਬੇਨਤੀ ਹੋਰ ਹੈ ਕਿ ਜਿੱਥੇ ਪੂਰਾ ਖੇਤ ਪੀਲਾ ਹੋ ਰਿਹਾ, ਜਿੱਥੇ ਪਹਿਲਾਂ ਤੁਸੀਂ ਸਲਫਰ ਪਾਇਆ ਸੀ, ਉਸ ਬੇਨਤੀ ਆ ਕਿ ਕਈ ਵਾਰੀ ਕਰਰਾਠਾਪਣ ਜ਼ਿਆਦਾ ਹੁੰਦਾ ਜ਼ਮੀਨ ਦੇ ਵਿੱਚ ਜਾਂ ਪਾਣੀ ਆਪਣਾ ਬਹੁਤਾ ਮਾੜਾ ਹੁੰਦਾ, ਉੱਥੇ ਤੁਸੀਂ ਜਦੋਂ ਯੂਰੀਆ ਹੁਣ ਪਾਓਗੇ ਨਾ, ਉਹਦੇ ਨਾਲ ਸਲਫਰ ਜ਼ਰੂਰ ਦੇ ਦਿਓ। ਸਲਫਰ ਦਿਓਗੇ ਨਾ, ਇੱਕ ਹੋਰ ਕੋਰਾ ਹੁਣ ਜਿਹੜੀ ਹੈਗੀ ਸੁੱਕੀ ਠੰਡ ਪੈ ਰਹੀ, ਮੀਂਹ ਪਿਆ ਨਹੀਂ, ਕੋਰਾ ਬਹੁਤ ਪੈ ਰਿਹਾ। ਕੋਰਾ ਕੋਈ ਸ਼ੱਕ ਨਹੀਂ ਫਸਲ ਵਾਸਤੇ ਬਹੁਤ ਵਧੀਆ ਹੁੰਦਾ। ਜਿੱਥੇ ਤੁਹਾਡੇ ਖੇਤ 'ਚ ਪਰਾਲੀ ਪਈ ਆ, ਉੱਥੇ ਕਣਕ ਨੂੰ ਕਿਤੇ ਕਿਤੇ ਨੁਕਸਾਨ ਪਹੁੰਚ ਸਕਦਾ ਹੁੰਦਾ। ਉੱਥੇ ਤੁਸੀਂ ਜਿਹੜੀ ਹੈਗੀ ਸਲਫਰ ਤੱਤ ਜ਼ਰੂਰ ਦਿਓ, ਸਲਫਰ ਦੀ ਸਪਰੇਅ ਜ਼ਰੂਰ ਕਰ ਸਕਦੇ ਆ, ਸਲਫਰ ਦੀ ਸਪਰੇਅ ਕਰ ਸਕਦੇ ਆ। ਇਹ ਜਿਹੜਾ ਸੀਵੀਡ ਐਕਸਟ੍ਰੈਕਟ ਹੈ ਜਾਂ ਆਪਣੀ ਤੱਤਾਂ ਵਾਲੀ ਸਪਰੇਅ ਕਰਦੇ ਰਹੋ, ਫਸਲ ਜਾਨ 'ਚ ਰਹਿੰਦੀ ਹੈ। ਜਿੱਥੇ ਜ਼ਰੂਰਤ ਆ ਪਾਣੀ ਲਾਜ਼ਮੀ ਦਿਓ ਜੇ ਕੋਰੇ ਦਾ ਆਪਾਂ ਪੂਰਾ ਫਾਇਦਾ ਲੈਣਾ, ਕਿਉਂਕਿ ਸੁੱਕੀ ਠੰਡ ਪੈ ਰਹੀ ਹੈ, ਕੋਰਾ ਪਹਿਲਾਂ ਹੀ ਗੇਤਾ ਪੈਣਾ ਸ਼ੁਰੂ ਹੋ ਗਿਆ। ਕੋਰੇ ਦਾ ਪੂਰਾ ਫਾਇਦਾ ਲੈਣ ਨੂੰ ਕਣਕ ਨੂੰ ਸਮੇਂ ਸਿਰ ਪਾਣੀ, ਜੇ ਦੂਜਾ ਪਾਣੀ ਹੁਣ ਮੰਗ ਰਹੀ ਕਣਕ ਤਾਂ ਜ਼ਰੂਰ ਲਾ ਦਿਓ। ਪਹਿਲਾ ਪਾਣੀ ਤੁਹਾਡਾ ਸਮੇਂ ਸਿਰ ਜ਼ਰੂਰ ਲੱਗ ਜਾਣਾ ਚਾਹੀਦਾ। ਦੂਜਾ ਪਾਣੀ ਜੇ ਤੁਸੀਂ ਸਹੀ ਸਮੇਂ 'ਤੇ ਲਾਓਗੇ ਤਾਂ ਕਣਕ ਆ ਜਿਹੜੀ ਉਹ ਕੋਰੇ ਦਾ ਜਿਹੜਾ ਠੰਡ ਦਾ ਉਹ ਫਾਇਦਾ ਦੁੱਗਣਾ ਲੈ ਪਾਊਗੀ। ਜੇ ਉਹਨੂੰ ਮੋਇਸਚਰ ਪ੍ਰੋਪਰ ਨਹੀਂ ਮਿਲੂਗਾ ਤਾਂ ਫਿਰ ਉਹਨੂੰ ਜਿਹੜਾ ਹੈਗਾ ਠੰਡ ਪਈ ਦਾ ਪੂਰਾ ਫਾਇਦਾ ਨਹੀਂ ਮਿਲਣਾ, ਫਿਰ ਉਹ 'ਤੇ ਉਲਟ ਪ੍ਰਭਾਵ ਵੀ ਪੈ ਸਕਦਾ। ਸੋ ਬੇਨਤੀਆਂ ਨੇ, ਫਟਾਰੇ ਵਾਲੀਆਂ ਸਪਰੇਆਂ ਕਰੋ ਕਿਸਾਨ ਵੀਰੋ। ਮੈਂ ਆਪਣੀ ਯੂਰੀਆ ਦੇ ਨਾਲ ਤੁਸੀਂ ਸਲਫਰ ਜਿੱਥੇ ਨਹੀਂ ਦਿੱਤਾ ਸਲਫਰ ਦੇ ਸਕਦੇ ਆ। ਤੁਹਾਨੂੰ ਦੇਖੋ ਇਹ ਫੁਟਾਰੇ ਵਾਲੀ ਸਪਰੇਅ 'ਚੋਂ manganese, zinc, calcium, nitrogen, sulphate, sulphur ਕਿੰਨੇ ਤੱਤ ਜਿਹੜੇ ਹੈਗੇ ਮਿਲਦੇ ਆ ਅਤੇ ਬਹੁਤ ਘੱਟ ਖਰਚੇ ਦੇ ਵਿੱਚ ਮਿਲਦੇ ਆ। ਫਸਲ ਦੇ ਵਿੱਚ ਬਹੁਤ ਵਧੀਆ ਜਿਹੜੀ ਹੈਗੀ ਫੋਟ ਹੋਊਗੀ। ਜਿੱਥੇ ਬਹੁਤ ਕਣਕ ਦਬਦੀ ਆ, ਉੱਥੇ ਤੁਸੀਂ ਜਿਹੜੀ ਹੈਗੀ ਆ ਇਫਕੋ ਦੇ ਜਾਂ ਜਿਹੜਾ ਹੈਗਾ ਸਾਗਾਰਿਕਾ ਸੀਵੀਡ ਐਕਸਟ੍ਰੈਕਟ ਹੈ, 200 ਤੋਂ 300 ml ਇਹ ਵਰਤ ਸਕਦੇ, ਲਿਕੁਇਡ ਦੇ ਵਿੱਚ ਆਉਂਦਾ। ਜਿੱਥੇ ਕਿਸਾਨ ਵੀਰਾਂ ਕੋਲ ਕੋਈ ਨੈਨੋ ਯੂਰੀਆ ਪਈ ਆ, ਉਹ ਤੁਸੀਂ ਦੂਸਰੀ ਯੂਰੀਆ ਦੀ ਜਗ੍ਹਾ 'ਤੇ 100 ml ਵਰਤ ਲਓ, ਇਹ ਤੋਂ ਵੱਧ ਵੀ ਵਰਤ ਸਕਦੇ ਆ, ਉਹਦੀ ਵਰਤੋਂ ਕਰ ਸਕਦੇ ਆ। ਹੋਰ ਕੋਈ ਸਵਾਲ ਹੋਵੇ ਜ਼ਰੂਰ ਦੱਸਣਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਖੁਸ਼ ਰਹੋ, ਖੁਸ਼ਹਾਲ ਰਹੋ, ਆਬਾਦ ਰਹੋ, ਹੌਸਲੇ ਨਾਲ ਰਿਹਾ ਕਰੋ, ਸਬਰ ਸੰਤੋਖ ਨਾਲ ਬਹੁਤ ਮਿਹਨਤ ਨੂੰ ਫਲ ਲੱਗਦਾ।